ਜਲਤ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ। ਤਸਵੀਰ ਤੋਂ ਹੀ ਜਿਹੜੇ ਜਾਨ ਸ਼ਾਇਦ ਹਨ ਉਹ ਹੋਰ ਹੋਣਾ। ਮੈਂ ਅੱਜ ਆਇਆ ਹੀ ਆ ਮੈਂ ਤੇ ਅੱਜ ਗਿਆ ਹੀ ਨਹੀਂ ਅੰਦਰ ਮੈਂ ਤੇ ਆ ਹੀ ਰਿਹਾ। ਠੀਕ ਹੈ ਨਹੀਂ। ਬਾਕੀ ਮਰਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ। ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਨ। ਬੰਦਾ ਜੀ ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਨਹੀਂ। ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦੇ ਸੀਗੇ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਹੀ ਗਿਆ ਮੈਨੂੰ ਤੇ ਚੱਟ ਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਵਧਾਈਆਂ ਮਿਲਣੀਆਂ ਤਾਂ ਕੋਹੜਾ ਦੇਣਾ ਮਾਨਕੇ ਮਾਨਕੇ ਚੱਲਦੇ ਹੋ 2 ਤੋਂ 12 ਦੀ ਦੋ ਰਾਜਨੀਤਿਕ ਲੋਕਾਂ ਦੀ ਸਾਥ ਦਾਤ ਲੱਗੀ ਹੋਈ ਹੈ ਇੱਕ ਤੇ ਤੁਹਾਡੀ ਟੈਕਸ ਸਿੰਘ ਜਿੰਦਾ ਸਿੰਘ ਦਾਵਾ ਹੈ ਅਗਰ ਅਵੀ ਕਰਨ ਦਾ ਵੀ ਲੱਲੋ ਕਾਲੀਤਲ ਵਾਲੇ ਦਾ ਨਾਂ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪਿਓ ਸਪੀਕਰ ਹੈ ਵੱਡਾ ਲੀਡਰ ਹੈ ਉਹਦਾ ਵੀ ਨਾਂ ਲੱਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਨਾਂ ਦਾ ਗਲਨ ਤੀਜੇ ਦਾ ਵੀ ਨਾਂ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਦੀ ਮੇਰਾ ਮੁਕਾਬਲਾ ਦੋਨਾਂ ਚ ਕਿੰਨਿਆ ਜਾ ਰਿਹਾ ਨਾ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਜੋਰ ਤੇ ਉਹਨੇ ਵੀ ਬਥੇਰਾ ਲਾਇਆ ਧੰਨਵਾਦ ਤੇ ਥੋੜੀ ਕੋਈ ਖਣੋਂਦਾ ਜਿੱਤਣਵਾ ਤੇ ਸਾਰੇ ਖਣੋਂਦੇ ਨੇ ਲੱਡੂਆ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਾਸਾ ਤੇ ਲੱਗਦਾ ਪਿਆਰਦਾ ਆਪਦਾ ਚੱਲਿਆ ਆਪਦਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜ਼ੇ ਇਹ ਕੋਈ ਕਬਜ਼ਾ ਨਹੀਂ ਰਹਿਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ ਬੜੇ ਬੜੇ ਵੱਡੇ ਕਬਜ਼ੇ ਪਾਈਚ ਵੀ ਤੋੜੇ ਐਸ ਵਿਚਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਰੰਦਾ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਸੱਚੇ ਬਾਦਸ਼ਾਹ ਮੈਂ ਕੀ ਦੱਸਾਂ ਉਹਨਾਂ ਜਿੱਤੇ ਖੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾਂ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮੈਨੂੰ ਜਾਂ ਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਬੰਦਾ ਜੀ ਪ੍ਰਬੰਧ ਕਿਦਾਂ ਦੀ ਕੀਤੇ ਹੋਏ ਇਹ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹਦੇ ਅਸੀਂ ਤੁਹਾਨੂੰ ਪਤਾ ਆਮ ਆਦਿ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਦਾ ਪਾ ਲੱਗਣ ਰਿਹਾ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਆਜ ਨਹੀਂ ਕੋ ਆਉਣਾ ਵੀ ਨਹੀਂ ਆ ਫਿਰ ਰੰਦਾਵ ਸਾਹਿਬ ਰੰਦਾਵ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਦੋਂ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਜੀ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਦਾ ਪੰਗਾ ਪਿਆ ਉਹ ਵੀ ਸਮਾਂ ਹੈ ਜਦੋਂ ਜੱਟਾਂ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪਰਮਾਤਮਾ ਕਰਾਉਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਹੈ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ ਹੈ ਠੀਕ ਹੈ ਜੀ ਬਹੁਤ ਅੱਛਾ